ਆਮਦਨ ਦਾ ਇੱਕੋ ਇੱਕ ਜ਼ਰੀਆ ਵੀ ਚੋਰਾਂ ਵੱਲੋਂ ਲੁੱਟ ਲਿਆ ਗਿਆ ਇਸ ਪਰਿਵਾਰ ਦਾ। ਹੋਇਆ ਇੰਜ ਕਿ ਇਸ ਪਰਿਵਾਰ ਦਾ ਮੋਢੀ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਸੀ, ਜਿਸ ਕਾਰਨ ਪਰਿਵਾਰ ਕੋਲ ਆਮਦਨ ਦਾ ਸਾਧਨ ਸਿਵਾਏ ਇੱਕ ਦੁਧਾਰੂ ਪਸ਼ੂ ਦੇ ਹੋਰ ਕੋਈ ਵੀ ਨਹੀਂ ਸੀ। ਪਰਿਵਾਰ ਦੀ ਇਸ ਆਮਦਨ ਦੇ ਵਸੀਲੇ ਨੂੰ ਵੀ ਕੁਝ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ ਅਤੇ ਜਿਸ ਤੋਂ ਬਾਅਦ ਇਸ ਭੈਣ ਦੀ ਆਸ ਹੀ ਟੁੱਟ ਗਈ ਸੀ। ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੋ ਗਿਆ।
ਡੇਢ ਸਾਲ ਹੋ ਗਏ ਇੱਦਾਂ ਇਹ ਠੀਕ ਨਹੀਂ ਰਹਿੰਦੇ, ਢਿੱਲੇ ਜ਼ਿਆਦਾ ਹੋ ਗਏ, ਠੰਡ ਨਮੂਨੀਆ ਹੋ ਗਏ। ਘਰ ਦੇ ਵੇਖ ਲਓ ਤੁਸੀਂ, ਵੇਖੇ ਹੀ ਆ, ਇੱਦਾਂ ਹੀ ਮਾੜਾ ਮੋਟਾ ਹੀ ਆਪਣੇ ਦੁੱਧ ਤੇ ਗੁਜ਼ਾਰਾ ਕਰਨ ਦੇ। ਮੱਝਾਂ ਪਹਿਲਾਂ ਵੀ ਤਿੰਨ ਚੋਰੀ ਹੋਈਆਂ ਸੀ ਦੋ ਹਜ਼ਾਰ ਉੱਨੀ ਚ, ਤੇ ਫੇਰ ਬਾਅਦ ਚ ਫੇਰ ਹੋ ਗਈਆਂ।
ਜਦੋਂ ਇਸ ਪਰਿਵਾਰ ਦਾ khalsa aid ਦੀ ਟੀਮ ਨੂੰ ਪਤਾ ਚੱਲਿਆ, ਤੁਰੰਤ ਜਾਂਚ ਕਰ ਇਸ ਪਰਿਵਾਰ ਨੂੰ ਗਾਂ ਲੈ ਕੇ ਦਿੱਤੀ ਗਈ ਤਾਂ ਜੋ ਪਰਿਵਾਰ ਆਪਣਾ ਗੁਜ਼ਾਰਾ ਵਧੀਆ ਕਰ ਸਕੇ।
ਇਹ ਖਾਲਸਾ ਵਾਲਿਆਂ ਨਾਲ ਫਿਰ ਸਾਡੀ ਇੱਥੋਂ ਪਿੰਡ ਦੇ ਹੀ ਉਹਨਾਂ ਨਾਲ ਗੱਲਬਾਤ ਹੋਈ ਤੇ ਉਹ ਫਿਰ ਸਾਡੇ ਆਏ। ਔਖਾ ਬਹੁਤ ਜ਼ਿਆਦਾ ਵੇਖਿਆ, ਇੰਨੇ ਹਾਲਾਤ ਮਾੜੇ ਆ, ਰੋਟੀ ਮਸਾਂ ਹੀ ਪੂਰੀ ਇੱਦਾਂ ਹੋਣ ਡਈ। ਚੱਲ ਜਿੰਨਾ ਵੀਰਾਂ ਨੇ ਘੱਲੇ ਆ ਉਹਨਾਂ ਦਾ ਧੰਨਵਾਦ।
ਇਹ ਸਭ ਤੁਹਾਡੇ ਦਿੱਤੇ ਦਸਵੰਧ ਨਾਲ ਹੀ ਸੰਭਵ ਹੋ ਸਕਿਆ ਹੈ। ਅਜਿਹੇ ਪਰਿਵਾਰਾਂ ਦੀ ਮਦਦ ਕਰਨ ਲਈ khalsa aid ਨੂੰ ਵੱਧ ਤੋਂ ਵੱਧ ਦਸਵੰਧ ਦਿਓ ਅਤੇ ਪੱਕੇ ਤੌਰ ਉੱਤੇ ਨਾਲ ਵੀ ਜੁੜ ਕੇ ਸੇਵਾ ਕਰ ਸਕਦੇ ਹੋ।